ਤੁਸੀਂ ਗਾਇਕ ਕਾਕਾ ਨੂੰ ਲਾਂਚ ਕੀਤਾ ਸੀ ਗੀਤ ਕਹਿ ਲੈਣ ਦੇ ਨਾਲ, ਔਰ ਤੁਹਾਡਾ ਇਹ ਗੁੱਸਾ ਆ, ਨਾਰਾਜ਼ਗੀ ਹੈ ਕਿ ਗੀਤ ਤੋਂ ਬਾਅਦ ਸਾਡੇ ਨਾਲ ਕਦੇ ਗੱਲ ਨਹੀਂ ਕੀਤੀ।
ਸੇਮ ਸ਼ਰਤ ਇਹਨਾਂ ਨੂੰ ਵੀ ਰੱਖੀ ਸੀ ਵੀ ਆਪਾਂ ਇਦਾਂ ਕੰਮ ਕਰਨਾ, ਤੇ ਉਹ ਕਹਿੰਦੇ ਵੀ ਨਹੀਂ ਭਾਜੀ, ਸਾਨੂੰ ਤਾਂ ਆਲਰੇਡੀ 6 ਤੋਂ 7 ਕੰਪਨੀ ਨੇ ਰਿਜੈਕਟ ਕੀਤਾ ਵਾ, ਤੁਸੀਂ ਪਹਿਲੇ ਬੰਦੇ ਜਿਹਨੇ ਹਾਮੀ ਭਰੀ ਹੈ ਤੇ ਆਪਾਂ ਤੁਹਾਡੇ ਨਾਲ ਹੀ ਕੰਮ ਕਰਨਾ। ਕੀ ਆ ਰਿਹਾ ਸੀ।
ਜਦੋਂ ਤੁਸੀਂ ਕਾਕੇ ਨੂੰ ਲਾਂਚ ਕੀਤਾ ਉਦੋਂ ਕਾਕਾ 7-8 ਕੰਪਨੀਆਂ ਤੋਂ ਰਿਜੈਕਟ ਹੋ ਚੁੱਕਿਆ ਸੀ।
ਬਹੁਤ ਕੰਪਨੀਆਂ ਨੇ ਜਿਨ੍ਹਾਂ ਨੇ ਜਾਣੀ ਦੀ ਇਹ ਤੇ ਪੈਸੇ ਲਾਉਣ ਤੋਂ ਮਨਾ ਕੀਤਾ ਸੀਗਾ। ਐਗਰੀਮੈਂਟ ਵੀ ਬਣਿਆ ਪਿਆ ਮੇਰੇ ਕੋਲ, ਜਦ ਕਿ ਇਹਨਾਂ ਨੇ ਸਾਈਨ ਨਹੀਂ ਕਰਕੇ ਭੇਜਿਆ ਹਜੇ ਤੱਕ ਉਹ ਕਦੇ ਵੀ। ਫਿਰ ਇਹ ਕਹਿੰਦੇ ਵੀ ਸਾਡਾ ਤਾਂ ਜੀ ਹੁਣ ਗਾਣੇ ਵਿਕਣ ਲੱਗ ਗਏ, ਵੀ ਜਿਵੇਂ ਤੁਸੀਂ ਵੇਚੇ ਆ ਸਾਡੇ ਵੀ ਵਿਕਣ ਲੱਗ ਗਏ, ਹਨਾ।
ਇਹ ਸ਼ਬਦ ਕਿਹਦੇ ਸੀਗੇ?
ਮੈਂ ਕਿਹਾ ਚਲੋ ਵਧੀਆ ਗੱਲ ਆ ਵੀ ਭਰਾ।
ਇਹ ਸ਼ਬਦ ਕਿਸ ਦੇ ਸੀਗੇ ਕਿ ਸਾਡੇ ਗਾਣੇ ਵਿਕਣ ਲੱਗ ਗਏ?
ਇਹ ਕਾਕੇ ਦੇ।
ਫਿਰ ਉਹਨਾਂ ਦੇ ਸਿਰ ਤੇ ਫੇਮ ਚੜ ਗਿਆ ਸਿੱਧੇ ਤੌਰ ਤੇ, ਤੁਸੀਂ ਇਹ ਕਹਿਣਾ ਚਾਹੁੰਦੇ ਹੋ?
ਹਾਂਜੀ। ਹਾਂ, ਸਿੱਧੇ ਤੌਰ ਤੇ ਉਹੀ ਚੀਜ਼ ਆ, ਹਾਂਜੀ, ਕਿਉਂਕਿ ਮੈਂ ਅਜੇ ਤੱਕ ਨਹੀਂ ਬੋਲਿਆ ਇਸ ਚੀਜ਼ ਤੇ, ਤੇ ਗੱਲਾਂ ਤਾਂ ਮੈਨੂੰ ਬਹੁਤ ਸੁਣਨ ਨੂੰ ਮਿਲੀਆਂ, ਹਨਾ।
ਕਾਕੇ ਦੇ ਪਹਿਲਾਂ ਸ਼ਬਦ ਕੀ ਹੁੰਦੇ ਸੀ ਜਦੋਂ ਗੀਤ ਲਾਂਚ ਹੋਣਾ ਸੀ, ਗੱਲਬਾਤ ਹੁੰਦੀ ਸੀ, ਕਿਸ ਤਰੀਕੇ ਦੀ ਗੱਲਬਾਤ ਕਰਦੇ ਹੁੰਦੇ ਸੀ ਤੁਹਾਡੇ ਨਾਲ, ਕਿੰਨੇ ਕੁ ਫੋਨ ਆਉਂਦੇ ਹੁੰਦੇ ਸੀਗੇ?
ਮੈਂ ਕਿਹਾ ਵੀਰੇ ਤੋਂ ਬਿਨਾਂ ਬੋਲਿਆ ਨਹੀਂ, ਵੀਡੀਓ ਕਾਲ ਤੇ ਗੱਲ ਕਰਦਾ ਹੁੰਦਾ ਸੀਗਾ। 2020 ਚ 2025 ਚੱਲ ਗਿਆ ਤੇ ਕਦੇ ਵੀ ਐਪਰੀਸ਼ੀਏਸ਼ਨ ਨਹੀਂ। ਤੇ ਇਹਨੇ ਕਹਿਣਾ ਵੀ ਵੀਰੇ ਵੀ ਚਲੋ।
ਇਹ ਬਹੁਤ ਵੱਡੇ ਐਲੀਗੇਸ਼ਨ ਸੈਮ ਤੁਸੀਂ ਲਾ ਰਹੇ ਹੋ ਕਿ ਉਹਨਾਂ ਨੇ ਬਾਅਦ 'ਚ ਸਾਡੀ ਕਦੇ ਗੱਲ ਨਹੀਂ ਸੁਣੀ ਔਰ ਸਾਨੂੰ ਇਹ ਕਹਿ ਦਿੱਤਾ ਕਿ ਹੁਣ ਤਾਂ ਗਾਣੇ ਵਿਕਣ ਲੱਗ ਪਏ ਨੇ।